ਮੈਂ ਪਿੰਡ ਆ ਕੇ ਖੜ੍ਹ ਗਿਆ, ਹੁਣ ਘਰ ਤਾਈਂ ਕਿੱਦਾਂ ਜਾਣਾ ਇਹ ਨਹੀਂ ਸਮਝ ਲੱਗਦੀ। ਵੀ ਇੰਨੀ ਜ਼ਿਆਦਾ ਸੀ, ਬੱਸ ਨੂੰ ਧੱਕਾ ਵੱਜਦਾ ਸੀ। ਤੇ ਮੈਂ ਜਿੱਥੋਂ ਆਇਆ ਰਾਸਤੇ 'ਚੋਂ ਉੱਥੇ ਇੰਨੀ ਜ਼ਿਆਦਾ ਹਨੇਰੀ ਸੀ ਵੀ ਦਿਸਦਾ ਹੀ ਕੱਖ ਨਹੀਂ ਸੀ, ਬਹੁਤ ਜ਼ਿਆਦਾ ਮੁਸ਼ਕਲ।
ਜਿੰਨਾ ਚਿਰ ਉਹਦਾ ਮੇਰੇ ਸਿਰ ਤੇ ਹੱਥ ਆ, ਮੈਨੂੰ ਦੇਸ਼ ਦੀਆਂ ਹਕੂਮਤਾਂ ਫੌਜਾਂ ਦੀ ਕੋਈ ਪਰਵਾਹ ਨਹੀਂ।
ਲਓ ਜੀ, ਕੁਛ ਵੀ ਕਰਨਾ ਹੋਵੇ ਸਭ ਤੋਂ ਪਹਿਲੀ ਰੂਟੀਨ ਆਹ ਵਾ ਸਾਡੀ। ਸਵੇਰੇ ਪਹਿਲਾਂ ਗੋਹਾ ਇਕੱਠਾ ਕਰੋ, ਫਿਰ ਪਸ਼ੂ ਅੱਧੇ ਬਾਹਰ ਵਾਲੇ ਬਾਹਰ ਤੇ ਅੰਦਰ ਵਾਲੇ ਅੰਦਰ ਕਰਕੇ ਤੇ ਇਹਨਾਂ ਨੂੰ ਪੱਠੇ ਪਾਈਏ, ਤੇ ਪੱਠੇ ਪਾ ਕੇ ਤੇ ਫਿਰ ਆਹ ਸਾਰਾ ਗੋਹਾ ਚੱਕਣਾ। ਫਿਰ ਭਾਵੇਂ ਸਕੂਲੇ ਜਾਣਾ ਡਿਊਟੀ 'ਤੇ ਤੇ ਭਾਵੇਂ ਕਿਤੇ ਵੀ ਜਾਣਾ, ਫੇਰ ਜਾਣਾ। ਹਲੇ ਉਹ ਕੁਤਰਨੇ ਆ ਸਾਰੇ ਪੱਠੇ ਪਾ ਕੇ ਫਿਰ ਉਹ ਕੁਤਰਨੇ ਆ ਜੀ। ਲਓ ਜੀ, ਲੋਡ ਆਪਣਾ ਰੈਡੀ ਆ ਤੇ ਬਸ ਹੁਣ ਆਪਾਂ ਜਾ ਕੇ ਲੋਡ ਖਾਲੀ ਕਰਦੇ ਆ। ਕਿਹੜਾ ਲੋਡ ਆ? ਆਹ ਲੋਡ ਆ। ਲੋਡ ਆਪਣਾ ਰੈਡੀ ਆ ਹੁਣ, ਮਤਲਬ ਗੱਡੀ ਭਰ ਲਈ ਆ, ਹੁਣ ਜਾ ਕੇ ਇਹਨੂੰ ਖਾਲੀ ਕਰਦੇ ਆ। ਦੇਖੋ ਜਾਵਾਂ ਟੀਸੀ ਕੱਢ ਕੇ ਭਰੀ ਨਾਲੇ। ਲਓ ਜੀ, ਗੱਡੀ ਕਰ ਲਈ ਆਪਾਂ ਖਾਲੀ, ਹੁਣ ਇਹਦੀ ਵਾਰੀ ਆ। ਇਹਦੇ ਵੱਲ ਬਾਅਦ ਚ ਹੁੰਨੇ, ਉੱਦਾਂ ਇਹਨੂੰ ਕਰਦੇ ਸਾਫ਼ ਸੂਫ ਧੋਨੇ ਆ। ਇਹ ਆਪਾਂ ਲਿਆ ਕੇ ਖੜ੍ਹੀ ਕੀਤੀ ਭਾਜੀ ਵਾਲੀ, ਜਿਹੜੀ ਆਪਾਂ 16,000 ਦੀ ਲਈ ਸੀ। ਤੇ ਆਪਣੇ ਫੁੱਲ ਬੂਟੇ ਇਹਨਾਂ ਨੂੰ ਪਾਣੀ ਦੇਣ ਵਾਲਾ, ਪਰ ਹਲੇ ਮੀਂਹ ਪੈ ਗਿਆ, ਇਹਨਾਂ ਨੂੰ ਹਾਲੇ ਕੁਛ ਨਹੀਂ ਕਹਿਣਾ। ਕਹਿ ਵੀ, ਕਹਿ ਵੀ, ਕਹਿ ਵੀ। ਆ ਭਾਊ ਗੱਡੀ ਸਾਫ਼ ਕਰੀ ਜਾਂਦਾ ਹਲੇ, ਰੋਟੀ ਰੂਟੀ ਖਾ ਕੇ ਹੁਣ ਵਿਹਲਾ ਹੋਇਆ ਇਹ। ਤੇ ਆਪਾਂ ਤੇ ਜਾਣਾ ਹੀ ਗੰਦੇ ਥਾਂ ਆ, ਆਪਾਂ ਨੂੰ ਲੋੜ ਹੀ ਸਾਫ਼ ਕਰਨ ਦੀ, ਕਿਉਂਕਿ ਲਿਬੜਨੀ ਆ। ਆਹ ਸਾਰੀਆਂ ਗੱਡੀਆਂ ਲੱਗੀਆਂ ਆਪਣੀਆਂ ਸਾਰੀਆਂ ਇੱਥੇ। ਲਓ ਜੀ, ਹੋ ਚੱਲਿਆ ਛੁੱਟੀ ਦਾ ਟਾਈਮ ਤੇ ਆਉਣ ਵਾਲਾ ਹੀ ਆ ਫੋਨ ਉਧਰੋਂ ਪੇਪਰ ਵਾਲਿਆਂ ਦਾ, ਤੇ ਬੱਚੇ ਲੈ ਆਉਣੇ ਆਪਾਂ ਜਾ ਕੇ। ਤੇ ਬਾਕੀ ਗੱਡੀਆਂ ਨਿਕਲੀ ਜਾਂਦੀਆਂ ਹੌਲੀ ਹੌਲੀ। ਇਹਨਾਂ ਦੇ ਵੀ ਕੁਝ ਬੱਚੇ ਉਸੇ ਸਕੂਲ 'ਚ ਗਏ ਆ ਜਿਹੜੇ 'ਚ ਆਪਣੇ ਗਏ ਆ। ਤੇ ਰੋਡ ਤੇ ਹੁਣ ਰਸ਼ ਪਿਆ, ਮੀਂਹ ਪੈ ਗਿਆ ਪਹਿਲਾਂ, ਹੁਣ ਫੇਰ ਧੁੱਪ ਚੜ੍ਹ ਗਈ ਆ।
Oh, these brothers my guys, know that they fly, know that they ride or die. Why they wanna move like that?
ਦੇਖੋ ਤਾਂ ਬਣਿਆ ਕੀ ਪਿਆ, ਲੈ।
ਆਹ ਉੱਚੀ ਸੜਕ ਆ, ਇੱਥੋਂ ਪਾਣੀ ਰਿੜ੍ਹ ਕੇ ਥੱਲੇ ਆ ਗਿਆ ਤੇ ਸੁੱਕ ਗਈ ਆ। ਆਲੂਆਂ ਦੇਖ ਲਓ ਗਿੱਲੇ ਹੋ ਗਏ, ਹੁਣ ਆਹ ਪੱਟ ਨਹੀਂ ਹੋਣੇ। ਲਓ ਜੀ, ਮੈਂ ਪਿੰਡ ਆ ਕੇ ਖੜ੍ਹ ਗਿਆ। ਹੁਣ ਘਰ ਤਾਈਂ ਕਿੱਦਾਂ ਜਾਣਾ, ਇਹ ਨਹੀਂ ਸਮਝ ਲੱਗਦੀ, ਕਿਉਂਕਿ ਆਹ ਕੰਮ ਬਹੁਤ ਜ਼ਿਆਦਾ ਚੱਲਣ ਡਿਆ। ਤੇ ਅੱਗੇ ਤਾਂ ਹਨੇਰੀ ਵੀ ਇੰਨੀ ਜ਼ਿਆਦਾ ਸੀ, ਬੱਸ ਨੂੰ ਧੱਕਾ ਵੱਜਦਾ ਸੀ। ਤੇ ਮੈਂ ਜਿੱਥੋਂ ਆਇਆ ਰਾਸਤੇ 'ਚੋਂ, ਉੱਥੇ ਇੰਨੀ ਜ਼ਿਆਦਾ ਹਨੇਰੀ ਸੀ ਵੀ ਦਿਸਦਾ ਹੀ ਕੱਖ ਨਹੀਂ ਸੀ। ਬਹੁਤ ਜ਼ਿਆਦਾ ਮੁਸ਼ਕਲ ਨਾਲ ਗੱਡੀ ਲੈ ਕੇ ਆਏ ਅੱਜ। ਤੇ ਪਿੰਡਾਂ ਦੇ ਏਰੀਆ ਤੁਹਾਨੂੰ ਪਤਾ ਹੀ ਕੀ ਹੁੰਦਾ। ਤੇ ਅੱਜ ਮੀਂਹ ਤਾਂ ਹੱਦ ਕਰੀ ਜਾਂਦਾ, ਸਾਹ ਹੀ ਨਹੀਂ ਲੈਣ ਦੇਣ ਡਿਆ ਕਿਸੇ ਪਾਸੇ, ਜ਼ਿਆਦਾ ਹੋ ਗਿਆ ਕੰਮ। ਪਰ ਚਲੋ, ਆਲੂਆਂ ਵਾਲੇ ਆਹ ਖੜ੍ਹੇ ਆ ਬੰਦੇ ਜਿਹੜੇ ਆਲੂ ਪੱਟਦੇ ਸੀ, ਇਹ ਤਾਂ ਹੋ ਗਏ ਵਿਹਲੇ ਇੱਕ ਹਫ਼ਤੇ ਲਈ। ਇੱਕ ਹਫ਼ਤਾ ਡਿੱਗਰ ਨਹੀਂ ਚੱਲਣੇ। ਤੇ ਇੱਕ ਹਫ਼ਤਾ ਡਿੱਗਰ ਨਹੀਂ ਚੱਲਣੇ। ਚਲੋ, ਜਿਹਦੀਆਂ ਕਣਕਾਂ ਦਾ ਛਿੱਟਾ ਨਹੀਂ ਪਿਆ, ਉਹਨਾਂ ਨੂੰ ਤਾਂ ਠੀਕ ਹੈ, ਉਹਨਾਂ ਨੇ ਪਾਣੀ ਇੱਕ ਦੇਣਾ ਹੀ ਸੀਗਾ ਵੈਸੇ ਵੀ। ਜਿਨ੍ਹਾਂ ਨੇ ਨਹੀਂ ਦਿੱਤਾ ਪਾਣੀ, ਉਹਨਾਂ ਤੇ ਬਚਾਅ, ਜਿਨ੍ਹਾਂ ਨੇ ਪਾਣੀ ਵੀ ਦਿੱਤਾ ਹੈਗਾ ਤੇ ਛਿੱਟਾ ਵੀ ਪਿਆ, ਤੇ ਉਹ ਕਣਕਾਂ ਹੁਣ ਡਿੱਗ ਗਈਆਂ ਇਸ ਹਿਸਾਬ ਨਾਲ। ਇਹਦੇ ਨਾਲ ਉਹ ਨੁਕਸਾਨ ਕਣਕਾਂ ਦਾ ਵੱਖਰਾ ਹੋ ਗਿਆ। ਜ਼ਿਮੀਂਦਾਰਾ ਬਸ ਆਹੀ ਚੀਜ਼ ਆ ਜਿਹੜੀ ਘਾਟੇ 'ਚ ਪਾਉਂਦੀ ਆ। ਆਲੂ ਵੀ ਲੇਟ, ਕਣਕਾਂ ਦਾ ਵੀ ਨੁਕਸਾਨ। ਬਸ ਇੱਦਾਂ ਹੀ ਚੱਲਦਾ ਕੰਮ। ਹੁਣ ਹੋਰ ਤੇਜ਼ ਹੋ ਗਿਆ ਮੀਂਹ। ਲਓ ਜੀ, ਆਹ ਦੇਖੋ ਆਲੂਆਂ ਦੇ ਹਾਲ। ਓਹ, ਮੇਰੇ ਵੀ ਪੈਰ ਸਾਰੇ ਬੂਟ ਭਿੱਜ ਗਏ ਉਹ ਫਾਰਮ ਚੋਂ ਬਾਹਰ ਨਿਕਲਦੇ ਨਿਕਲਦਿਆਂ। ਤੇ ਹੈ ਕੰਮ ਲੁੱਚ ਪੋਈ ਉੱਦਾਂ। ਮੀਂਹ ਨੇ ਤਾਂ ਬਾਹਲਾ ਕਰ ਲਿਆ ਕੰਮ ਖਰਾਬ। ਇਹ ਮਾਮਾ ਸਾਡਾ ਇਹ ਸ਼ਕਤੀਮਾਨ ਬਣਿਆ ਹੁੰਦਾ। ਮਾਮਾ ਵੀ ਮੀਂਹ 'ਚ ਗੱਡੀ ਦੀ ਬੜੀ ਲੰਬ ਪਾਉਂਦਾ, ਦੇਖੋ ਕਿੱਦਾਂ ਦਬੱਲੀ ਜਾਂਦਾ ਉਹ ਦੇਖ, ਐਂ। ਇਹ ਹੌਲੀ ਹੌਲੀ ਵੀ ਨਹੀਂ ਕਰਦਾ ਭਰਾਵਾ। ਇਹ ਫੋਰਮੈਨ ਸਾਹਿਬ ਨੇ ਸੰਘਿਆਂ ਦੇ। ਆਪਣਾ ਬੰਦਾ ਵੀ ਟਰੈਕਟਰ ਕੱਢੀ ਫਿਰਦਾ, ਪਤਾ ਨਹੀਂ ਕੀ ਕਰਨ ਲੱਗਾ। ਲੈ, ਘਰ ਦੇ ਹਾਲਾਤ ਵੀ ਦੇਖ ਲਓ। ਆਹ ਬਣਿਆ ਵਿਛ ਗਿਆ, ਪੱਠੇ ਲੰਮੇ ਪੈ ਗਏ। ਚਲੋ ਠੀਕ ਹੈ ਜੀ, ਠੀਕ ਹੈ ਜੀ, ਮਿਲਦੇ ਹਾਂ ਅਗਲੇ Vlog 'ਚ। ਤਦ ਤੱਕ ਲਈ ਧੰਨਵਾਦ।